ਇਹ ਸਾਰਾ ਇਕੱਠ ਜਿਹੜਾ ਦੂਰ ਤੱਕ ਤੁਸੀਂ ਦੇਖ ਰਹੇ ਹੋ, ਅਮਰਗੜ੍ਹ ਜਿਹੜਾ ਧੂਰੀ ਕਾਰ ਬਾਜ਼ਾਰ ਲੱਗਦਾ ਉਹਦਾ ਏ। ਤੇ ਆ ਕੁਝ ਡਿਲੀਵਰੀਜ਼ ਵੀ ਹੋ ਰਹੀਆਂ ਨੇ, ਜਿਵੇਂ ਆਪਾਂ ਦੇਖ ਰਹੇ ਆ। ਇਹ ਸਾਹਮਣੇ ਕੋਈ ਕਾਰ ਵਿਕੀ ਆ, ਕਿਸੇ ਨੇ ਖਰੀਦੀ ਆ, ਕਿਸੇ ਨੇ ਵੇਚੀ ਆ। ਕਿਉਂਕਿ ਇਸ ਕਾਰ ਬਾਜ਼ਾਰ ਦੇ ਵਿੱਚ ਜਿਹੜੇ ਕਸਟਮਰ ਆਪ ਵੀ ਕਾਰਾਂ ਸੇਲ ਕਰਨ ਲਈ ਆਉਂਦੇ ਆ। ਅੱਜ ਵੀ ਇੱਥੇ 200 ਤੋਂ ਵੱਧ ਕਾਰਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ। ਬਾਕੀ ਆਪਾਂ ਕੋਸ਼ਿਸ਼ ਕਰਦੇ ਹਾਂ ਅੱਗੇ ਜਿਹੜੇ ਮੇਨ ਇੱਥੇ ਓਨਰ ਨੇ ਜਾਂ ਇਸ ਮੇਲੇ ਦੇ ਆਰਗੇਨਾਈਜ਼ਰ ਨੇ, ਉਹਨਾਂ ਨੂੰ ਮਿਲਾਂਗੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਹਨਾ। ਹਾਂਜੀ, ਸਵਾਗਤ ਆ ਜੀ ਆਪ ਸਭ ਦਾ ਇੱਕ ਨਵੀਂ video ਦੇ ਵਿੱਚ ਅਮਰਗੜ੍ਹ ਤੋਂ। ਅਮਰਗੜ੍ਹ ਲੁਧਿਆਣਾ ਮਲੇਰਕੋਟਲਾ ਰੋਡ ਤੇ ਇੱਕ ਮਸ਼ਹੂਰ ਕਸਬਾ, ਜਿੱਥੇ ਦਾ ਆਪਾਂ ਦੁਸ਼ਹਿਰਾ ਮੇਲਾ ਜਾਣਦੇ ਹਾਂ। ਬਾਈ ਹੀਰੇ ਉਹਨਾਂ ਨੂੰ ਆਪਾਂ ਜਾਣਦੇ ਹਾਂ, ਹੀਰਾ ਇੰਟਰਨੈਸ਼ਨਲ ਗਰੁੱਪ ਕਰਕੇ। ਅੱਜ ਮੇਰੇ ਸਾਰੇ ਪਾਸੇ ਤੁਸੀਂ ਇਹ ਕਾਰਾਂ ਹੀ ਕਾਰਾਂ ਦੇਖ ਰਹੇ ਹੋ। ਇੱਥੇ ਅਮਰਗੜ੍ਹ ਦੇ ਵਿੱਚ ਇੱਕ ਨਵੇਕਲਾ ਕਾਰ ਬਾਜ਼ਾਰ ਲੱਗਦਾ। ਨਵੇਕਲਾ ਇਸ ਕਰਕੇ ਕਿਉਂਕਿ ਅਕਸਰ ਹੀ ਆਪਾਂ ਕਾਰ ਬਾਜ਼ਾਰ ਦੇ ਨਾਂ ਤੋਂ ਡਰ ਜਾਂਦੇ ਹਾਂ ਜਦੋਂ ਆਪਾਂ ਕੋਈ ਯੂਜ਼ਡ ਕਾਰ ਖਰੀਦਣੀ ਹੁੰਦੀ ਆ, ਕਿ ਉੱਥੇ ਸ਼ਾਇਦ ਸਾਰੀਆਂ ਗੱਡੀਆਂ ਹੀ ਡੀਲਰ ਦੀਆਂ ਜਾਂ ਡੀਲਰਸ਼ਿਪ ਤੋਂ ਹੋਣਗੀਆਂ। ਪਰ ਇਹ ਇੱਕ ਅਜਿਹਾ ਕਾਰ ਬਾਜ਼ਾਰ ਆ ਜਿੱਥੇ ਕਸਟਮਰ ਸਿੱਧੀ ਆ ਕੇ ਵੀ ਆਪਣੀ ਗੱਡੀ ਸੇਲ ਕਰਦਾ। ਆਪਾਂ ਇਸ video ਦੇ ਵਿੱਚ ਸਾਰਾ ਕਾਰ ਬਾਜ਼ਾਰ ਘੁੰਮਾਂਗੇ, ਨਾਲੇ ਤੁਹਾਨੂੰ ਘੁਮਾਵਾਂਗੇ, ਗੱਡੀਆਂ ਦੇ ਰੇਟ ਵੀ ਦੇਖਾਂਗੇ। ਬਾਕੀ ਇੱਕ ਝਾਤ ਮਾਰ ਲਓ ਤੁਸੀਂ ਸਾਰੇ ਪਾਸੇ, ਜਿੱਥੇ ਤੱਕ ਦਿਖਦਾ ਉੱਥੇ ਤੱਕ ਗੱਡੀਆਂ ਹੀ ਗੱਡੀਆਂ, ਯੂਜ਼ਡ ਗੱਡੀਆਂ, ਲਗਭਗ ਹਰ ਬ੍ਰਾਂਡ ਦੀ ਹਰੇਕ ਗੱਡੀ ਇੱਥੇ ਖੜੀ ਆ। ਤੇ ਇਧਰਲੇ ਪਾਸੇ ਜਿਹੜਾ ਸਾਹਮਣੇ ਟੈਂਟ ਲੱਗਿਆ ਹੋਇਆ, ਇੱਧਰ ਆਰਗੇਨਾਈਜ਼ਰ ਬੈਠਦੇ ਆ, ਕਾਰਾਂ ਦੀ ਡਿਲੀਵਰੀ ਵਗੈਰਾ ਕਰਦੇ ਆ, ਕਾਰਾਂ ਵੇਚਦੇ ਆ, ਖਰੀਦਦੇ ਆ। ਤੇ ਇਧਰੋਂ ਇਹ ਮੇਲਾ ਸ਼ੁਰੂ ਹੋ ਜਾਂਦਾ। ਮੈਂ ਤੁਹਾਨੂੰ ਇੱਧਰ ਪਿੱਛੇ ਵਾਲੇ ਪਾਸੇ ਵੀ ਲੈ ਕੇ ਜਾਊਂਗਾ, ਇੱਧਰ ਵਾਲੇ ਪਾਸੇ ਵੀ ਆਪਾਂ ਜਾਵਾਂਗੇ। ਮੈਂ ਇਸ ਸਮੇਂ ਇਹਦੇ ਬਿਲਕੁਲ ਵਿਚਕਾਰ ਵਾਲੇ ਪਾਸੇ ਆ। ਸਾਰੀਆਂ ਹੀ ਕਾਰਾਂ ਇੱਥੇ ਖੜੀਆਂ ਨੇ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ। ਵੀਰ ਜੀ ਉਹਨਾਂ ਨੂੰ ਮਿਲਾਂਗੇ, ਕੋਸ਼ਿਸ਼ ਕਰਾਂਗੇ ਜੇ ਉਹੀ ਆਪਾਂ ਨੂੰ ਵਧੀਆ ਢੰਗ ਨਾਲ ਦੱਸ ਦੇਣ, ਨਹੀਂ ਫਿਰ ਹਰੇਕ ਕਾਰ ਦੇ ਉੱਤੇ ਡਿਟੇਲ ਆ ਜਿਹੜੀ ਉਹ ਲੱਗੀ ਹੋਈ ਆ। ਆਪਾਂ ਤੁਹਾਨੂੰ ਦਿਖਾਵਾਂਗੇ ਵੀ, ਦੱਸਾਂਗੇ ਵੀ। ਜਿਵੇਂ ਆ ਕਾਰਾਂ ਤੁਸੀਂ ਦੇਖ ਰਹੇ ਹੋ, ਇਹ ਸਾਰੀਆਂ ਉਹ ਯੂਜ਼ਡ ਕਾਰਾਂ ਨੇ ਜਿਹੜੀਆਂ ਆਪਾਂ ਲੱਭਦੇ ਆ ਜਾਂ ਆਪਾਂ ਕੋਸ਼ਿਸ਼ ਕਰਦੇ ਆ ਵੀ ਕੋਈ ਵਧੀਆ ਕਾਰ ਆਪਾਂ ਨੂੰ ਯੂਜ਼ਡ ਠੀਕ ਪੈਸਿਆਂ ਦੇ ਵਿੱਚ ਮਿਲ ਜਾਵੇ। ਜਿਵੇਂ ਸਵਿਫਟ ਹੋ ਗਈ, ਬਰੀਜ਼ਾ ਹੋ ਗਈ ਜਾਂ ਹੋਰ ਬੜੀਆਂ ਸਾਰੀਆਂ, ਜਿਨ੍ਹਾਂ ਦੇ ਮੈਂ ਤੁਹਾਨੂੰ ਅੱਗੇ video 'ਚ ਦੱਸੂਗਾ ਵੀ ਤੇ ਆਪਾਂ ਗੱਲਬਾਤ ਵੀ ਕਰਾਂਗੇ। ਜਿਵੇਂ ਆਪਾਂ ਅਮਰਗੜ੍ਹ ਕਾਰ ਮੇਲਾ ਦੇਖ ਰਹੇ ਆ, ਇਸ ਕਾਰ ਮੇਲੇ ਦੇ ਆਰਗੇਨਾਈਜ਼ਰ ਨੇ ਜਿਹੜੇ ਵੀਰ ਜਸਵਿੰਦਰ ਸਿੰਘ ਜੀ, ਉਹਨਾਂ ਨੂੰ ਆਪਾਂ ਮਿਲੇ ਆ। ਵੀਰ ਜੀ ਤੋਂ ਆਪਾਂ ਨੇ ਟਾਈਮ ਵੀ ਲਿਆ ਥੋੜਾ ਜਿਹਾ, ਉਹਨਾਂ ਨਾਲ ਗੱਲਬਾਤ ਕਰਦੇ ਆ, ਨਾਲੇ ਤੁਹਾਨੂੰ ਮਿਲਾਉਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਆਪਣੇ channel ਤੇ।
ਧੰਨਵਾਦ ਜੀ ਬਹੁਤ।
ਤੇ ਪਹਿਲਾਂ ਤਾਂ ਜੀ ਤੁਹਾਨੂੰ ਵਧਾਈ, ਕਿਉਂਕਿ ਤੁਸੀਂ ਅਮਰਗੜ੍ਹ, ਛੋਟਾ ਤਾਂ ਚਲੋ ਕੁਝ ਨਹੀਂ ਹੁੰਦਾ, ਪਰ ਇੱਕ ਪਿੰਡ ਦੇ ਵਿੱਚ ਤੁਸੀਂ ਐਡਾ ਮੇਲਾ ਆਰਗੇਨਾਈਜ਼ ਕੀਤਾ, ਤੁਸੀਂ ਇਹਦੇ ਲਈ ਵਧਾਈ ਦੇ ਪਾਤਰ ਹੋ, ਜਿੱਥੇ ਯੂਜ਼ਡ ਕਾਰਾਂ ਜਿਵੇਂ ਤੁਸੀਂ ਦੱਸਦੇ ਹੁੰਦੇ ਹੋ ਆਪਾਂ ਨੂੰ ਵਧੀਆ ਮਿਲ ਜਾਂਦੀਆਂ ਨੇ। ਬਾਕੀ ਇਹ ਮੇਲੇ ਬਾਰੇ, ਇਵੈਂਟ ਬਾਰੇ ਤੁਸੀਂ ਆਪਣੇ ਦਿਓ ਵਿਚਾਰ।
ਇਹ ਜਾਣੀ ਅਸੀਂ ਅਮਰਗੜ੍ਹ ਦੇ ਵਿੱਚ ਲਗਭਗ ਅਸੀਂ ਬਹੁਤੇ ਪੁਰਾਣੇ ਨਹੀਂ ਹੈਗੇ, 5-6 ਮਹੀਨੇ ਹੀ ਹੋਏ ਨੇ ਸਾਨੂੰ ਇੱਥੇ ਆਇਆਂ ਨੂੰ।
ਜੀ।
ਤੇ 5-6 ਮਹੀਨਿਆਂ ਤੋਂ ਹੀ ਅਸੀਂ ਇਹ ਮੇਲਾ ਲਾ ਰਹੇ ਹਾਂ। ਮੇਲੇ ਦਾ ਮਤਲਬ ਇਹ ਸੀ ਵੀ ਇਹ ਏਰੀਆ ਜਿਹੜਾ ਹੈਗਾ, ਏਰੀਆ ਦਾ ਕੀ ਹੈ, ਅਮਰਗੜ੍ਹ ਦੇ ਵਿੱਚ ਕੋਈ ਕਾਰ ਡੀਲਰ ਵੀ ਹੈ ਨਹੀਂ ਸੀਗਾ।
ਜੀ।
ਮਤਲਬ ਇਹ ਚੀਜ਼ ਕ੍ਰੀਏਟ ਕਰਨੀ ਇੱਕ ਟੀਮ ਦਾ ਕੰਮ ਹੈ, ਯਾਨੀ ਮੇਰਾ ਇਕੱਲੇ ਦਾ ਕੰਮ ਨਹੀਂ, ਸਾਡੀ ਟੀਮ ਬਹੁਤ ਵਧੀਆ। ਪੋਹੀੜ, ਬਰਨਾਲਾ, ਸੰਗਰੂਰ ਤੇ ਅਮਰਗੜ੍ਹ ਦੀ ਟੀਮ ਪੂਰੀ ਰਲ ਕੇ ਇਹ ਮੇਲਾ ਲਾਉਂਦੀ ਆ। ਤੇ ਮੇਨ ਚੀਜ਼ ਹੁੰਦੀ ਆ ਵੀ ਅਸੀਂ ਇੱਕ ਐਨਰਜੀ ਨਾਲ ਕੰਮ ਕਰਦੇ ਆ। ਅਸੀਂ ਚਾਹੁੰਦੇ ਆ ਵੀ ਅਸੀਂ ਉਹ ਡੀਲਰਾਂ ਵਾਲੀ ਜਿਹੜੀ ਗਾਥਾ ਜੀ ਜਿਹੜੀ ਬਣੀ ਹੋਈ ਆ ਵੀ ਡੀਲਰ ਠੱਗੀਆਂ ਬਹੁਤ ਮਾਰਦੇ ਨੇ, ਡੀਲਰ ਪਤਾ ਹੀ ਨਹੀਂ ਲੱਗਦਾ ਕੀ ਕਰ ਦਿੰਦੇ ਨੇ।
ਮੈਂ ਨਾ ਪਹਿਲਾਂ ਮੈਂ ਇਹੀ ਗੱਲ ਕਰਦਾ ਸੀ, ਮੈਂ ਜਿੱਥੋਂ video ਸ਼ੁਰੂ ਕੀਤੀ ਆ, ਮੈਂ ਇਸੇ ਗੱਲ ਤੋਂ ਸ਼ੁਰੂ ਕੀਤੀ ਸੀ ਵੀ ਜਦੋਂ ਆਪਾਂ ਕੋਈ ਯੂਜ਼ਡ ਕਾਰ ਖਰੀਦਣੀ ਹੁੰਦੀ ਆ, ਬੜੇ ਸਾਰੇ ਸਵਾਲ ਹੁੰਦੇ ਆ ਮਨ ਦੇ ਵਿੱਚ ਵੀ ਕਿਤੇ ਮੈਂ ਫਸ ਨਾ ਜਾਵਾਂ, ਮੈਨੂੰ ਕਿਹੋ ਜਿਹੀ ਗੱਡੀ ਮਿਲੂਗੀ, ਕਿਉਂਕਿ ਯੂਜ਼ਡ ਕਾਰ ਖਰੀਦਣੇ ਵਾਲਾ ਜਿਹੜਾ ਮਾਈਂਡ ਹੁੰਦਾ ਜਾਂ ਆਪਾਂ ਕਹਿ ਲਈਏ ਪਰਸਨ ਆ, ਉਹਦੇ ਮਨ 'ਚ ਇਹ ਚੀਜ਼ਾਂ ਬਹੁਤ ਚੱਲਦੀਆਂ ਨੇ ਵੀ ਮੈਂ ਫਸ ਨਾ ਜਾਵਾਂ, ਕਿਉਂਕਿ ਬਜਟ ਘੱਟ ਹੁੰਦਾ ਤੇ ਸਾਧਨ ਸੀਮਤ ਹੁੰਦੇ ਆ।
ਹਾਂਜੀ ਹਾਂ। ਅੱਛਾ ਅੱਛਾ ਜੀ। ਹਾਂਜੀ ਹਾਂ। ਹਾਂ ਹਾਂ ਜੀ ਹਾਂ, ਬਿਲਕੁਲ। ਹਾਂਜੀ, ਬਹੁਤ ਚੱਲਦੀਆਂ ਨੇ ਜੀ। ਹਾਂਜੀ ਹਾਂ। ਹਾਂਜੀ ਹਾਂ।
ਤੇ ਪਰ ਤੁਹਾਡੇ ਵਾਲੇ ਕਾਰ ਬਾਜ਼ਾਰ ਦੇ ਵਿੱਚ ਜਿਹੜੀਆਂ ਸ਼ਿਓਰਟੀਜ਼ ਨੇ, ਜਾਂ ਮੈਂ ਇੱਥੇ ਆ ਕੇ ਤੁਹਾਡੀ ਆਰਗੇਨਾਈਜੇਸ਼ਨ ਦਾ ਪ੍ਰਬੰਧ ਦੇਖਿਆ, ਉਹ ਬਹੁਤ ਵਧੀਆ ਕੀਤਾ ਹੋਇਆ ਤੁਸੀਂ।
ਹਾਂਜੀ ਹਾਂ। ਹਾਂਜੀ, ਬਹੁਤ ਧੰਨਵਾਦ ਤੁਹਾਡਾ।
ਤੇ ਉਹਦੇ ਬਾਰੇ ਵੀ ਤੁਸੀਂ ਥੋੜੀ ਡਿਟੇਲ ਦਿਓ ਵੀ ਜਿਵੇਂ ਕਾਰਾਂ ਦਾ ਤੁਹਾਡੇ ਕੋਲੇ ਕੀ ਕੀ ਰਿਕਾਰਡ ਹੁੰਦਾ ਤੇ ਡਾਕੂਮੈਂਟ ਲੈਵਲ ਤੇ ਜੇ ਆਪਾਂ ਗੱਲ ਕਰੀਏ ਕਾਰਾਂ ਦੀ, ਤੇ ਕਿਹੜੇ-ਕਿਹੜੇ ਡਾਕੂਮੈਂਟਸ ਤੁਸੀਂ ਪ੍ਰੋਵਾਈਡ ਕਰਾਉਂਦੇ ਹੋ ਜਾਂ ਕਿਹੜੇ-ਕਿਹੜੇ ਡਾਕੂਮੈਂਟਸ ਲੈ ਕੇ ਕਾਰਾਂ ਸੇਲ ਪਰਚੇਜ਼ ਕਰਦੇ ਹੋ?
ਹਾਂਜੀ ਹਾਂ। ਅਸੀਂ ਜਿਹੜੀ ਇਸ ਮੇਲੇ ਦੇ ਵਿੱਚ ਲਗਭਗ 60% ਗੱਡੀਆਂ ਇਹੋ ਜਿਹੀਆਂ ਆਉਂਦੀਆਂ ਨੇ ਜਿਹੜੀਆਂ ਲੋਕ ਲੈ ਕੇ ਆਉਂਦੇ ਨੇ, ਕਸਟਮਰ ਆਉਂਦੇ ਨੇ ਜਿਹੜੇ ਵੇਚਣ ਵਾਸਤੇ ਆਉਂਦੇ ਨੇ, ਇੱਥੇ ਦੂਰੋਂ ਦੂਰੋਂ ਆਉਂਦੇ ਨੇ ਔਰ ਲੈਣ ਵਾਲੇ ਵੀ ਬੜੀ ਦੂਰੋਂ ਦੂਰੋਂ ਆਉਂਦੇ ਨੇ।
ਠੀਕ ਹੈ ਜੀ।
ਇੱਕ ਫੇਥ ਨਾਲ ਆਉਂਦੇ ਨੇ ਵੀ ਹਾਂ ਯਾਰ ਇਹ ਜਿਹੜੇ ਬੰਦੇ ਨੇ ਕਿ ਵੀ ਇਹ ਸਹੀ ਕੰਮ ਕਰਨ ਵਾਲੇ ਬੰਦੇ ਨੇ, ਇਹ ਲਾਲਚ ਪਿੱਛੇ ਕੰਮ ਕਰਨ ਵਾਲੇ ਨਹੀਂ ਹੈਗੇ। ਨੰਬਰ 1 ਤੇ ਤਾਂ ਅਸੀਂ ਜਿਹੜਾ ਵੀ ਬੰਦਾ ਇੱਥੇ ਐਂਟਰ ਹੁੰਦਾ ਉਹਦੀ ਫੁੱਲ ਡਿਟੇਲ ਸਾਡੇ ਕੋਲ ਕਾਊਂਟਰ ਦੇ ਉੱਪਰ ਉਹਦੀ ਲਿਖੀ ਜਾਂਦੀ ਆ, ਮਤਲਬ ਉਹਦੀ ਇੱਕ ਸ਼ੀਟ ਲੱਗੀ ਹੁੰਦੀ ਆ ਪੂਰੀ, ਉਹਦੀ ਪੂਰੀ ਡਿਟੇਲ ਅਸੀਂ ਲਿਖਦੇ ਆ ਵੀ ਇਹ ਕਿੱਥੋਂ ਆਇਆ ਸੀ, ਇਹਦੀ ਕਿਹੜੀ ਗੱਡੀ ਆ, ਕਿੰਨੇ ਨਾਮ ਤੇ ਆ, ਕਿੰਨੀ ਪੇਂਟ ਆ, ਉਹਦੀ ਪੂਰੀ ਇੱਕ ਜੌਬ ਕਾਰਡ ਬਣਦਾ, ਤਾਂ ਫੁੱਲ ਉਹਦਾ ਰਿਕਾਰਡ ਅਸੀਂ ਆਪਦੇ ਕੋਲ ਰੱਖ ਲਿਆ।
ਠੀਕ ਹੈ ਜੀ।
ਹੁਣ ਜਿਵੇਂ ਤੁਸੀਂ ਆਏ ਹੋ ਸਾਡੇ ਕੋਲੇ, ਤਾਂ ਇਸੇ ਤਰ੍ਹਾਂ ਸਾਡੇ ਕੋਲੇ 2-3 ਚੈਨਲ ਵਾਲੇ ਇਸੇ ਤਰ੍ਹਾਂ ਹੀ video ਕਰਕੇ ਗਏ ਨੇ, ਤੇ ਉਹ ਚ ਕੀ ਹੁੰਦਾ, ਅਗਲਾ ਸਾਨੂੰ ਕਾਲ ਕਰਦਾ ਮੁੜ ਕੇ, ਅਗਲਾ ਕਹਿੰਦਾ ਯਾਰ ਆਹ ਗੱਡੀ ਦੱਸਿਓ, ਉਹ ਗੱਡੀ ਦੱਸੋ। ਸਾਨੂੰ ਜ਼ਰੂਰੀ ਆ ਇਹ ਚੀਜ਼ ਵੀ ਅਸੀਂ ਰਿਕਾਰਡ ਪੂਰਾ ਰੱਖਣਾ ਸਾਡੇ ਲਈ ਕੰਪਲਸਰੀ ਆ।
ਠੀਕ ਹੈ ਜੀ।
ਗੱਡੀ ਜਿਹਦੀ ਹੁਣ ਮੰਨ ਲਓ ਵਿਕ ਗਈ ਕਿਸੇ ਗਾਹਕ ਦੀ, ਤਾਂ ਉਹਦੇ ਲਈ ਇੱਕ ਬਹੁਤ ਬੜੀ ਸਰਦਰਦੀ ਹੁੰਦੀ ਆ ਵੀ ਮੇਰੀ ਗੱਡੀ ਨੌ ਹੋਊ ਕਿ ਨਹੀਂ ਹੋਊ।
ਜੀ ਜੀ ਜੀ।
ਮਤਲਬ ਇਹ ਸਾਡੀ ਸ਼ਿਓਰਟੀ ਹੁੰਦੀ ਆ ਵੀ ਅਸੀਂ ਨਾਲ ਦੀ ਨਾਲ, ਹੁਣ ਜਿਵੇਂ ਅੱਜ ਹੋ ਰਿਹਾ, ਅੱਜ ਸੰਡੇ ਆ, ਤਾਂ ਮੰਡੇ ਨੂੰ ਜੇ ਕੱਲ ਦੀ ਛੁੱਟੀ ਆ ਮੰਨ ਲਓ, ਤਾਂ ਮੰਗਲਵਾਰ ਨੂੰ ਅਸੀਂ ਨੇ ਪੇਪਰ ਅਸੀਂ ਸਬਮਿਟ ਕਰਾ ਦਿੰਦੇ ਆ ਆਰਟੀਓ ਆਫਿਸ ਦੇ ਵਿੱਚ, ਤਾਂ ਨਾਲ ਦੀ ਨਾਲ ਅਸੀਂ ਨਾਮ ਕਰਾਉਣ ਦਾ ਪ੍ਰੋਸੈਸ ਸ਼ੁਰੂ ਕਰਕੇ ਅਗਲੇ ਨੂੰ ਫ੍ਰੀ ਕਰ ਦਿੰਦੇ ਹਾਂ।
ਠੀਕ ਹੈ ਜੀ। ਤੇ ਥੋੜਾ ਜਿਹਾ ਸਾਨੂੰ ਲੋਨ ਬਾਰੇ ਵੀ ਦੱਸ ਦਿਓ, ਜੇ ਕਿਸੇ ਨੇ ਘੱਟ ਪੇਮੈਂਟ ਕਰਕੇ ਗੱਡੀ ਲੋਨ ਤੇ ਲੈਣੀ।
ਹਾਂਜੀ ਹਾਂ, ਲਗਭਗ ਜਿਵੇਂ ਸਾਡੇ ਕੋਲ ਗੱਡੀਆਂ ਖੜੀਆਂ ਨੇ, ਇਹਨਾਂ 'ਚ ਇਹੋ ਜਿਹੀਆਂ ਗੱਡੀਆਂ ਵੀ ਨੇ ਜਿਹੜੀਆਂ 100% ਵੀ ਲੋਨ ਹੋ ਜਾਂਦੀਆਂ ਨੇ।
ਠੀਕ ਹੈ ਜੀ।
ਮਤਲਬ ਆਮ ਗੱਡੀ ਜਿਹੜੀ ਆ ਉਹ 70-75% ਲੋਨ ਹੋ ਜਾਂਦੀ ਆ, ਤੇ ਉਹ ਘੱਟ ਵਿਆਜ ਤੇ ਹੁੰਦਾ। ਜਿਵੇਂ ਸਾਡਾ ਉਰੇ ਸਿਸਟਮ ਰੱਖਿਆ ਹੁੰਦਾ, ਬੈਂਕ ਵਾਲੇ ਸਾਡੇ ਨਾਲ ਹੀ ਬੈਠੇ ਹੁੰਦੇ ਨੇ, ਮਤਲਬ ਨਾਲ ਦੀ ਨਾਲ ਉਹਨਾਂ ਨੇ ਡਾਕੂਮੈਂਟ ਕਲੀਅਰ ਕਰ ਲੈਣੇ ਨੇ, Aadhaar card, PAN card, statement ਤੇ ਕੋ ਐਪਲੀਕੈਂਟ ਜਿਹੜੀ ਗਰੰਟਰ, ਇਹ ਨਾਲ ਦੀ ਨਾਲ ਜੇ ਤੁਹਾਡੇ ਕੋਲ ਹਾਜ਼ਰ ਨੇ ਤਾਂ ਅਸੀਂ 15-20 ਮਿੰਟਾਂ ਦੇ ਵਿੱਚ ਅਸੀਂ ਗੱਡੀ ਡਿਲੀਵਰ ਕਰ ਦਿੰਦੇ ਆ ਮੌਕੇ ਤੇ।
ਠੀਕ ਹੈ ਜੀ। ਤੇ ਇੱਕ ਮੈਨੂੰ ਇਹ ਦੱਸੋ ਵੀਰ ਜੀ, ਆਪਣੇ ਕੋਲੇ ਨੰਬਰ ਆਫ ਕਾਰਸ ਕਿੰਨੀਆਂ ਕੁ ਖੜੀਆਂ ਹੋਣਗੀਆਂ?
ਤਕਰੀਬਨ 300 ਗੱਡੀ ਦੇ ਲਗਭਗ। ਇੱਕ ਵਾਰ ਤਾਂ ਜਾਣੀ ਇਹ ਬਿਲਕੁਲ ਹੀ ਬੰਦ ਹੋ ਗਿਆ ਸੀਗਾ, ਜਾਣੀ ਲੰਘਣ ਨੂੰ ਵੀ ਜਗ੍ਹਾ ਨਹੀਂ ਰਹੀ ਸੀ।
ਠੀਕ ਹੈ ਜੀ।
ਤੇ ਹੁਣ ਥੋੜਾ ਸ਼ਾਮ ਦਾ ਵੇਲਾ ਹੋ ਗਿਆ, ਜਿਹੜੇ ਦੂਰੋਂ ਆਏ ਸੀ ਉਹ ਚਲੇ ਗਏ। ਜਿਵੇਂ ਜੰਮੂ ਤੋਂ ਵੀ ਸਾਡੇ ਕੋਲ ਇਸ ਵਾਰ ਗੱਡੀ ਲੈਣ ਵਾਸਤੇ ਆਏ, ਅਬੋਹਰ ਤੋਂ ਆਏ, ਤਾਂ ਸਾਡੇ ਲਈ ਮਾਣ ਦੀ ਗੱਲ ਆ ਵੀ ਇਹ ਜਿਹੜੀ ਲੈਂਡ ਆ, ਇੱਥੇ ਕੋਈ ਡੀਲਰ ਵੀ ਨਹੀਂ ਸੀ, ਲੇਕਿਨ ਇੱਥੇ ਫਿਰ ਵੀ ਇੱਕ ਮਤਲਬ ਇੱਕ ਚੀਜ਼ ਕ੍ਰੀਏਟ ਹੋਈ ਆ, ਪਰ ਉਹ ਕ੍ਰੀਏਟ ਹੋਈ ਆ ਸੱਚਾਈ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ।
ਮਤਲਬ ਇਹ ਚੀਜ਼ਾਂ ਕ੍ਰੀਏਟ ਨਹੀਂ ਹੋ ਸਕਦੀਆਂ ਇਦਾਂ ਜੇ ਅਸੀਂ ਠੱਗੀ ਠੋਰੀ ਵਾਲੇ।
ਇੱਕ ਤੁਹਾਡੇ ਆਰਗੇਨਾਈਜ਼ਰ ਸਾਹਮਣੇ ਉਹ ਅਨਾਉਂਸ ਕਰ ਰਿਹਾ ਵੀ ਕੋਈ ਡਰਾ ਨਿਕਲਣਾ ਸ਼ਾਮ ਨੂੰ, ਉਹਦੇ ਬਾਰੇ ਜ਼ਰੂਰ ਦੱਸ ਦਿਓ ਜੀ।
ਹਾਂ ਜੀ ਹਾਂ, ਇਹ ਥੋੜਾ ਜਿਹਾ ਅਸੀਂ ਇੱਕ ਮਤਲਬ ਇੰਟਰਸਟ ਜਿਹਾ ਪੈਦਾ ਕਰਿਆ ਹੋਇਆ ਵੀ ਹਰੇਕ ਬੰਦਾ ਉਰੇ ਆਉਂਦਾ ਤਾਂ ਇੱਕ ਉਮੀਦ ਹੁੰਦੀ ਉਹਨੂੰ ਵੀ ਅਸੀਂ ਲੱਕੀ ਡਰਾ ਦਾ ਹਿੱਸਾ ਬਣਾਂਗੇ। ਕੋਈ ਉਹਦਾ ਪੈਸਾ ਨਹੀਂ ਲੈਂਦੇ ਅਸੀਂ, ਕਿਸੇ ਤੋਂ ਕੋਈ ਧੇਲਾ ਵੀ ਨਹੀਂ ਲੈਂਦੇ।
ਠੀਕ ਹੈ ਜੀ।
ਤੁਸੀਂ ਆਨਲਾਈਨ ਵੀ ਅਸੀਂ ਕੂਪਨ ਦੇ ਦਿੰਦੇ ਹਾਂ ਅਗਲੇ ਨੂੰ, ਪਰ ਫਿਜ਼ੀਕਲੀ ਆਉਣਾ ਬਹੁਤ ਜ਼ਰੂਰੀ ਹੈ। ਆਹ ਟਾਈਮ ਸਾਡਾ 5:30 ਤੋਂ 6 ਵਜੇ ਦਾ ਹੁੰਦਾ, ਅਸੀਂ ਡਰਾ ਕੱਢਾਂਗੇ ਤੇ ਉਹ 'ਚ ਇਨਾਮ ਨੇ ਲਗਭਗ 5000 ਦੇ ਇਨਾਮ ਤੋਂ ਲੈ ਕੇ ਅਸੀਂ 20,000 ਤੱਕ ਮਤਲਬ ਸਾਡੇ ਕੋਲ ਪ੍ਰੋਜੈਕਟ ਇੱਥੇ ਰੱਖਿਆ ਹੋਇਆ ਵੀ ਅਸੀਂ ਇਨਾਮ ਦਿੰਦੇ ਹਾਂ ਔਰ ਕੋਈ ਪੈਸਾ ਨਹੀਂ ਲੈਂਦੇ ਉਹਦਾ, ਚਾਹੇ ਤੁਸੀਂ ਗੱਡੀ ਲੈਣੀ ਹੈ ਚਾਹੇ ਨਹੀਂ ਲੈਣੀ, ਚਾਹੇ ਵੈਸੇ ਵਿਜ਼ਿਟ ਕਰਨ ਆਏ ਹੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਤੁਸੀਂ ਵੀ ਆਏ ਤਾਂ ਤੁਹਾਡਾ ਵੀ ਅਸੀਂ ਲੱਕੀ ਕੂਪਨ ਬਣਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੁਹਾਡਾ ਇਹਦੇ ਲਈ ਵੀ ਧੰਨਵਾਦ। ਬਾਕੀ ਤੁਸੀਂ ਕੋਈ ਮਤਲਬ ਮੈਨੂੰ ਕੁਝ ਕੁ ਗੱਡੀਆਂ ਇਹ ਆਪ ਵਿਜ਼ਿਟ ਕਰਵਾ ਦਵੋ ਹਨਾ, ਦਿਖਾ ਦਵੋ।
ਹਾਂਜੀ ਹਾਂ ਹਾਂ, ਆਜੋ ਤੁਹਾਨੂੰ ਆਪਾਂ ਸਕਾਰਪੀਓ ਦਿਖਾਉਂਦੇ ਆ, ਫੋਰਚੂਨਰ ਦਿਖਾਉਂਦੇ ਹਾਂ।
ਹਾਂ, ਠੀਕ ਹੈ ਜੀ।
ਬਹੁਤ ਵਾਜਬ ਰੇਟ ਦੀਆਂ ਗੱਡੀਆਂ ਨੇ ਜਿਹੜੀਆਂ ਮਾਰਕੀਟ ਦੇ ਵਿੱਚ ਬਹੁਤ ਸੋਹਣੀਆਂ ਵਿਕਦੀਆਂ ਨੇ। ਮਤਲਬ ਅਲਟੋ ਜਿਹੜੀ ਹੈਗੀ ਆ ਮੇਨ, ਮਤਲਬ ਜਿਵੇਂ ਹੁਣ ਸੀਜ਼ਨ ਚੱਲ ਰਿਹਾ, ਅਲਟੋ ਸਾਡੇ ਕੋਲ ਲਗਭਗ 25-30 ਅਲਟੋ ਹੈਗੀਆਂ ਨੇ।
ਠੀਕ ਹੈ ਜੀ।
ਮਤਲਬ ਕੋਈ ਵੀ ਸਾਨੂੰ ਕੰਟੈਕਟ ਕਰ ਸਕਦਾ, ਛੋਟੇ ਮਾਡਲ ਤੋਂ ਲੈ ਕੇ ਵੱਡੇ ਮਾਡਲ।
ਠੀਕ ਹੈ ਜੀ। ਲਓ ਵੀ ਸੱਜਣੋ, ਕੋਈ ਵੀ ਗੱਡੀ ਤੁਸੀਂ ਪੁਰਾਣੀ ਖਰੀਦਣੀ ਆ, ਛੋਟੀ ਵੱਡੀ ਸਡਾਨ ਜਾਂ ਹੈਚਬੈਕ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਸੈਗਮੈਂਟ ਦੀ, ਤਾਂ ਅਮਰਗੜ੍ਹ ਇੱਥੇ ਕਾਰ ਬਾਜ਼ਾਰ ਦੇ ਵਿੱਚ, ਕਾਰ ਮੇਲੇ ਦੇ ਵਿੱਚ ਤੁਸੀਂ ਆ ਕੇ ਹਰ ਮਹੀਨੇ ਦੇ ਦੂਜੇ ਐਤਵਾਰ ਗੱਡੀ ਖਰੀਦ ਸਕਦੇ ਹੋ। ਬਾਕੀ ਅੱਗੇ ਹੁਣ ਆਪਾਂ ਬਾਈ ਜੀ ਦਾ ਥੋੜਾ ਟਾਈਮ ਹੋਰ ਲਵਾਂਗੇ, ਫਿਰ ਆਪਾਂ ਡਰਾ ਵਾਲੇ ਪਾਸੇ ਵੀ ਜਾਣਾ, ਆਪਣਾ ਵੀ ਨਾਂ ਪਾ ਦੇਣਾ ਵਿੱਚ ਡਰਾ ਦੇ। ਇਹ ਇੱਕ ਅਟਰੈਕਸ਼ਨ ਲਈ ਉਹ ਹੁੰਦਾ ਜਦੋਂ ਕਸਟਮਰ ਆਉਂਦੇ ਆ ਆਪਣੇ ਕੋਲੇ ਵੀ, ਤਾਂ ਕਿ ਉਹਨਾਂ ਦਾ ਵੀ ਇੰਟਰਸਟ ਬਣਿਆ ਰਹੇ। ਵੀਰ ਜੀ, ਕਿਹੜੀ ਗੱਡੀ ਦਿਖਾਓਗੇ ਸਭ ਤੋਂ ਪਹਿਲਾਂ?
ਆਜੋ ਤੁਹਾਨੂੰ ਫੋਰਚੂਨਰ ਦਿਖਾਉਂਦੇ ਪਹਿਲਾਂ ਹੀ। 15 ਮਾਡਲ ਹੈ ਜੀ ਇਹ। ਇਹ ਗੱਡੀ ਦੇਖੋ, 15 ਮਾਡਲ ਸਾਡੇ ਕੋਲ ਆਈ ਹੋਈ ਹੈ ਫੋਰਚੂਨਰ ਔਰ ਰੇਟ ਬਹੁਤ ਜਾਇਜ਼, ਸਿਰਫ 11 ਲੱਖ ਰੁਪਏ ਦੀ, 4x4 automatic, ਮਤਲਬ 15 ਮਾਡਲ ਗੱਡੀ।
15 ਮਾਡਲ ਦੀ।
ਮਤਲਬ ਜੇ ਆਪਾਂ ਆਮ ਮਾਰਕੀਟ 'ਚ ਦਿੱਲੀੋਂ ਵੀ ਲੈਣ ਜਾਈਏ ਇਹ ਗੱਡੀ ਤਾਂ ਉੱਥੋਂ ਵੀ 12 ਲੱਖ ਤੋਂ ਉੱਪਰ ਰੇਟ ਹੋਊਗਾ। ਮਤਲਬ ਰੇਟ
ਫਿਰ ਤੁਸੀਂ ਇਹਦਾ ਨੰਬਰ ਵਗੈਰਾ ਲੋਕਲ ਲਵਾ ਦੋਗੇ ਜਾਂ ਕਿਵੇਂ ਹੋ?
ਹਾਂਜੀ ਹਾਂ, ਲਵਾ ਵੀ ਦਿੰਨੇ ਆ, ਜਿਵੇਂ ਗੱਲ ਡੀਲ ਫਾਈਨਲ ਹੋ ਜਾਂਦੀ, ਜਿਵੇਂ NOC ਜ਼ਿਆਦਾ ਮੰਗਦੇ ਸਾਡੇ ਤੋਂ ਤਾਂ ਇਹਦੀ NOC ਅਸੀਂ ਦੇ ਦਾਂਗੇ।
ਠੀਕ ਹੈ ਜੀ।
ਜਿਵੇਂ ਆਹ ਦੇਖੋ, ਸਵਿਫਟ ਪੈਟਰੋਲ ਦੇ ਵਿੱਚ ਹੈ, ਇਹ 16 ਮਾਡਲ ਹੈ।
ਇਹ ਵੀ ਮੋਸਟ ਡਿਮਾਂਡਿੰਗ ਗੱਡੀ ਆ ਮੇਰੇ ਹਿਸਾਬ ਨਾਲ।
ਬਹੁਤ ਖਾਸ ਕਰਕੇ ਹੁਣ ਪੈਟਰੋਲ ਜ਼ਿਆਦਾ ਹੋਊਗੀ, ਪਤਾ ਨਹੀਂ ਕੀ ਗੱਲ ਹੈ, ਪੈਟਰੋਲ ਨੂੰ ਲੋਕ ਬਹੁਤ ਪੈ ਰਹੇ ਨੇ ਇਸ ਟਾਈਮ, ਤੇ ਜਾਂ ਤਾਂ ਹੋ ਸਕਦਾ ਵੀ ਦਿੱਲੀ ਦੁੱਲੀ ਦੇ ਚੱਕਰ 'ਚ ਵੀ ਦਿੱਲੀ ਜਾਂਦੀ ਰਹੂ 15 ਸਾਲ, ਇਹ ਵੀ ਹੋ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਇਹ ਗੱਡੀ ਸਾਡੇ ਕੋਲ 5 ਲੱਖ ਰੁਪਏ ਦੀ ਰੇਂਜ 'ਚ ਸਾਡੇ ਕੋਲ ਪੈਟਰੋਲ ਲਈ ਹੈ ਜੀ।
ਤੇ ਇਹ ਜਿਹੜੀ ਡਿਟੇਲ ਤੁਸੀਂ ਉੱਤੇ ਦਿੱਤੀ ਹੋਈ ਆ, ਜਿਹੜੀ ਆਪਾਂ ਗੱਲਬਾਤ ਕਰ ਰਹੇ ਆ, ਇਸ ਉਹੀ ਡਿਟੇਲ ਹੈ ਵੀ ਇਹ ਕਿੰਨਾ ਮਾਡਲ ਆ?
ਹਾਂਜੀ ਹਾਂ, ਬਿਲਕੁਲ ਸਰਟੀਫਾਈਡ। ਮੈਂ 16 ਮਾਡਲ ਦੇਖੋ, VXI first owner ਹੈ, 65,000 ਚੱਲੀ ਹੋਈ ਆ, 31 ਤੱਕ ਪਾਸਿੰਗ ਹੈ ਤੇ 5 ਲੱਖ ਰੁਪਏ, ਪੋਲਿਊਸ਼ਨ ਹੈਗਾ, ਇੰਸ਼ੋਰੈਂਸ ਹੈਗਾ, ਹਰ ਮਤਲਬ ਪੁੱਛਣ ਦੀ ਵੀ ਲੋੜ ਨਹੀਂ।
ਠੀਕ ਹੈ ਜੀ। ਤੇ ਤੁਹਾਡੇ ਠੀਕ ਹੈ ਜੀ, ਮਤਲਬ ਹਰ ਡਿਟੇਲ ਕਸਟਮਰ ਨੂੰ ਇੱਥੇ ਪਤਾ ਕਰਨ ਦੀ ਵੀ ਲੋੜ ਨਹੀਂ।
ਬਿਲਕੁਲ ਹਾਂਜੀ
ਬਾਕੀ ਮੈਂ ਦੇਖ ਰਿਹਾ ਵੈਸੇ ਜਿਹੜਾ ਯੈਲੋ I card ਤੁਸੀਂ ਆਪ ਵੀ ਪਾਇਆ, ਤੁਹਾਡੇ ਲਗਭਗ ਸਾਰੀ ਜਿੰਨੇ ਵੀ ਇੱਥੇ ਹੈਗੇ ਆ ਸਟਾਫ ਮੈਂਬਰ ਟੀਮ ਤੁਹਾਡੀ ਸਾਰੀ, ਉਹਨਾਂ ਸਾਰਿਆਂ ਦੇ ਪਾਏ ਹੋਏ ਆ।
ਹਾਂਜੀ ਹਾਂਜੀ ਹਾਂ, ਸਾਡੀ ਟੀਮ ਹਾਂਜੀ।
ਇਹਦੇ ਨਾਲ ਸੌਖਾ ਵੀ ਰਹਿੰਦਾ ਕਸਟਮਰਾਂ ਨੂੰ ਦੇਖਣਾ, ਹਨਾ?
ਬਿਲਕੁਲ ਬਿਲਕੁਲ ਹਾਂਜੀ ਹਾਂਜੀ ਹਾਂਜੀ
ਤੇ ਹੋਰ ਕੋਈ ਇੱਕ ਨਾ ਮੈਂ ਤੁਹਾਨੂੰ ਰਿਕੁਐਸਟ ਵੀ ਕਰਨੀ ਹੈ, ਕੋਈ ਐਸੀ ਗੱਡੀ ਦਿਖਾਓ ਜੇ ਕਿਸੇ ਬੰਦੇ ਨੇ ਪਹਿਲੀ ਵਾਰੀ ਕੋਈ ਕਾਰ ਖਰੀਦਣੀ ਹੋਵੇ।
ਪਹਿਲੀ ਵਾਰ।
ਪਹਿਲੀ ਵਾਰ ਕੋਈ ਇਹੋ ਜਿਹੇ ਬਜਟ ਦੇ ਵਿੱਚ, ਘੱਟ ਬਜਟ 'ਚ।
ਘੱਟ ਬਜਟ ਦਿਖਾ ਦਿੰਦੇ।
ਲਓ, ਹੁਣ ਮੈਂ ਤੁਹਾਨੂੰ ਥੋੜਾ ਜਿਹਾ ਉੱਪਰੋਂ ਇੱਕ ਸੀਨ ਦਿਖਾ ਦਵਾਂ ਕਿ ਇੱਥੇ ਕਾਰਾਂ ਆਈਆਂ ਕਿੰਨੀਆਂ ਕੁ ਹੋਈਆਂ ਨੇ। ਉਧਰ ਵਾਲੇ ਪਾਸਿਓਂ ਆਪਾਂ ਦੇਖ ਰਹੇ ਆ ਜਿੱਧਰੋਂ ਡਰਾ ਦੀ ਅਨਾਉਂਸਮੈਂਟ ਹੋ ਰਹੀ ਆ, ਤੇ ਸਾਰੇ ਪਾਸੇ ਕਾਰਾਂ ਹੀ ਕਾਰਾਂ ਆਪਾਂ ਨੂੰ ਦਿਖਾਈ ਦੇ ਰਹੀਆਂ ਨੇ। ਜੇ ਮੈਂ ਨੰਬਰ ਆਫ ਕਾਰਸ ਦੀ ਗੱਲ ਕਰਾਂ ਤਾਂ ਲਗਭਗ 200-300 ਕਾਰਾਂ ਜਿਹੜੀਆਂ ਯੂਜ਼ਡ ਇੱਥੇ ਖੜੀਆਂ ਨੇ, ਕਿਉਂਕਿ ਇੱਥੇ ਜਗ੍ਹਾ ਹੀ ਇੰਨੀ ਆ ਪੁੱਡਾ ਕਲੋਨੀਆਂ ਦੇ ਵਿੱਚ ਅਮਰਗੜ੍ਹ। ਬਿਲਕੁਲ ਹੀ ਰੋਡ ਦੇ ਨਾਲੋਂ ਨਾਲ ਇਹ ਕਾਰ ਬਾਜ਼ਾਰ ਲੱਗਿਆ ਹੋਇਆ। ਲਓ, ਤੁਹਾਡੀ video ਸਕਰੀਨ ਤੇ। ਬਾਕੀ ਹੁਣ ਉਧਰ ਡਰਾ ਵੀ ਨਿਕਲਣ ਲੱਗ ਗਏ, ਪਰ ਆਪਾਂ ਕਾਰਾਂ ਦੇਖਾਂਗੇ।
ਹਾਂਜੀ, ਇਹ ਜਿਹੜੀ ਸਾਡੇ ਕੋਲੇ ਦੇਖੋ ਸਕਾਰਪੀਓ ਆਈ ਆ, 2019 ਮਾਡਲ ਹੈ ਇਹ ਸਾਰੀ।
ਠੀਕ ਹੈ ਜੀ।
30,000 ਦੀ ਚੱਲੀ ਆ ਸਿਰਫ, ਨਾਲ ਦੇ ਟਾਇਰਾਂ ਤੇ ਹੈ ਜੀ। S11, ਮਤਲਬ ਗੱਡੀ ਦੀ ਕੁਆਲਿਟੀ ਮਤਲਬ ਦੇਖੋਗੇ ਤੁਸੀਂ, ਮਤਲਬ 30,000 ਓਰੀਜਨਲ ਚੱਲੀ ਸੀ, ਕੰਪਨੀ ਰਿਕਾਰਡ ਨਾਲ ਚੱਲੀ ਸੀ ਗੱਡੀ, ਮਾਰਕੀਟ 'ਚ ਮਿਲਦੀ ਨਹੀਂ, ਪਰ ਸਾਡੇ ਕੋਲ ਹੈਗੀ ਆ 13.5 ਲੱਖ ਰੁਪਏ ਦੀ।
ਸਕਾਰਪੀਓ ਵੀ ਆਪਣੇ ਕੋਲੇ ਕਈ ਖੜੀਆਂ ਨੇ, ਹਨਾ ਜੀ?
ਹਾਂਜੀ, ਬਲੈਕ ਵੀ ਆ, ਕਈ ਵਾਰ ਕੋਈ ਡਿਮਾਂਡ ਆ ਜਾਂਦੀ ਹੈ, ਸਾਨੂੰ ਤਾਂ ਬਲੈਕ ਹੀ ਚਾਹੀਦੀ ਹੈ।
ਠੀਕ ਹੈ ਜੀ।
ਬਲੈਕ ਦੀ ਵੀ ਕਾਫੀ ਮਾਰਕੀਟ ਦੇ ਵਿੱਚ ਡਿਮਾਂਡ ਹੈ। ਤੇ ਇਹ ਸਾਡੇ ਕੋਲ 17 16/17, ਮਤਲਬ 16 ਮਾਡਲ ਹੈ, 17 ਦੀ ਰਜਿਸਟਰਡ ਹੋਈ ਹੋਈ ਹੈ।
ਠੀਕ ਹੈ ਜੀ।
10 ਕੁ ਲੱਖ ਰੁਪਏ ਦੀ ਰੇਂਜ ਚ S10 model ਦੇ ਵਿੱਚ ਹੈ, ਜਿਵੇਂ ਡਿਟੇਲ ਤੁਹਾਡੇ ਸਾਹਮਣੇ ਹੀ ਹੈ।
ਡਿਟੇਲ ਇਹਦੀ ਵੀ ਮੈਂਸ਼ਨ ਉੱਪਰ ਹੈ ਨਾ ਜੀ।
ਹਾਂਜੀ ਹਾਂ, 94,000 ਚੱਲੀ ਹੋਈ ਹੈ ਜੀ, ਨਾਲ ਦਾ ਫਰੰਟ ਸ਼ੀਸ਼ਾ ਨਾਲ ਦਾ ਉਹ ਥੋੜਾ ਕਰੈਕ ਹੋਇਆ, ਬਟ ਹੈ ਨਾਲ ਦੀ।
ਠੀਕ ਹੈ ਜੀ। ਜੋ ਹੈ ਜਿਵੇਂ ਹੈ ਗੱਡੀਆਂ ਐਜ਼ it is ਓਕਣੇ ਨੇ।
ਜਿਵੇਂ ਹੈ, ਮਤਲਬ ਸਾਡੀ video ਵੀ ਪੈਂਦੀ ਹੈ ਤਾਂ ਅਸੀਂ ਬਿਲਕੁਲ ਇਦਾਂ ਹੀ ਗੱਲ ਕਰਦੇ ਹਾਂ।
ਤੇ ਜਿਵੇਂ ਆਪਾਂ ਡਰਾ ਵਾਲੀ ਗੱਲ ਕਰਦੇ ਸੀਗੇ, ਇਹ ਸਾਹਮਣੇ ਵਾਲੇ ਪਾਸੇ ਹੀ ਸਾਰੇ ਆਰਗੇਨਾਈਜ਼ਰ ਬੈਠੇ ਆ, ਇੱਥੇ ਹੀ ਡਰਾ ਆਊਟ ਹੋਣਾ। ਡਰਾ ਦੇ ਵਿੱਚ ਇਹਨਾਂ ਨੇ
ਹੈਲੋ, ਹਾਂਜੀ, ਲੱਕੀ ਡਰਾ ਸ਼ੁਰੂ ਕਰਨ ਦਾ ਟਾਈਮ ਨੇੜੇ ਲੱਗ ਚੁੱਕਿਆ ਗਾ ਤੇ ਲਗਭਗ 4 ਮਿੰਟ ਰਹਿ ਗਏ ਨੇ।
ਉਹ
ਹਾਂ, ਜੋ ਟਾਈਮ ਦਿੱਤਾ ਆਪਾਂ ਉਹ ਤੋਂ ਸ਼ੁਰੂ ਕਰੀਏ।
ਲਓ ਕੁਛ ਇਸ ਤਰ੍ਹਾਂ ਦੀਆਂ,
4 ਮਿੰਟ ਰਹਿ ਗਏ ਨੇ ਜੀ ਤੇ 4 5:30 ਹੋਣ ਚ। ਤੇ ਜਿਹੜੇ ਵੀ ਭਰਾ ਸਾਡੇ ਜਿੱਥੇ ਵੀ ਆਵਾਜ਼ ਆ ਰਹੀ ਹੈ ਤੇ ਜਿਨ੍ਹਾਂ ਨੇ ਕੂਪਨ ਲਏ ਨੇ ਤੇ ਉਹ ਸਾਡੇ ਟੈਂਟ ਦੇ ਨੇੜੇ ਆ ਜਾਣਗੇ। ਇਨਾਮ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੇ ਸੋਹਣੇ ਇਨਾਮ ਅਸੀਂ ਨੇ ਇਸ ਵਾਰ ਟੀਮ ਨੇ ਰੱਖੇ ਨੇਗੇ ਤੇ ਬਹੁਤ ਵਧੀਆ ਡਰਾ ਹੋਣ ਵਾਲਾ ਇਸ ਵਾਰ। ਤੇ ਦੇਖਦੇ ਆ ਕਿਹਦੀ ਕਿਹਦੀ ਕਿਸਮਤ ਚਮਕਦੀ ਆ। ਤੇ ਬਹੁਤ ਮਿਹਨਤ ਕਰਦੀ ਆ ਸਾਡੀ ਟੀਮ ਇਸ ਕੰਮ ਲਈ ਵੀ ਬਹੁਤ। ਜੇ ਕਿਸੇ ਨੇ ਕੂਪਨ ਨਹੀਂ ਲਿਆ ਹਜੇ ਵੀ ਉਹਦੇ ਕੋਲੇ 3 ਮਿੰਟ ਪਏ ਨੇ ਤੇ ਆ ਕੇ ਕੂਪਨ ਵੀ ਲੈ ਸਕਦਾ। ਕੁਝ ਨਹੀਂ ਪਤਾ ਲੱਗਦਾ ਕਦੋਂ ਕਿਹਦਾ ਨੰਬਰ ਲੱਗ ਜਾਏ। ਪਿਛਲੀ ਵਾਰ ਕੋਈ ਗੱਡੀ ਲਈ ਸੀ, ਉਹ ਬੰਦੇ ਕਾਹਲੀ ਕਰ ਰਹੇ ਸੀਗੇ, ਲੇਕਿਨ ਅਸੀਂ ਉਹਨਾਂ ਨੂੰ ਡਰਾ ਲਈ ਕਿਹਾ ਵੀ ਤੁਸੀਂ ਰੁਕੋ, ਤਾਂ ਰੁਕੇ, ਉਹਨਾਂ ਨੂੰ ਫਸਟ ਪ੍ਰਾਈਜ਼ ਹੀ ਨਿਕਲ ਗਿਆ ਸੀਗਾ।
ਲਓ ਇਸ ਕਾਰ ਬਾਜ਼ਾਰ ਦੀ ਟੀਮ ਨੇ ਨਾ ਕੁਛ ਇਸ ਤਰ੍ਹਾਂ ਦੇ ਸਾਰਿਆਂ ਨੂੰ ਕੂਪਨ ਮਿਲ ਜਾਂਦੇ ਆ ਜਿਹੜੇ ਵੀ ਕਸਟਮਰ ਇੱਥੇ ਵਿਜ਼ਿਟ ਕਰਦੇ ਆ, ਤੇ ਫਿਰ ਉਹ ਤੋਂ ਬਾਅਦ ਉਹਨਾਂ ਨੂੰ ਕੁਛ ਇਸ ਤਰ੍ਹਾਂ ਦੇ ਜਿਹੜੇ ਪ੍ਰਾਈਜ਼ ਨੇ ਉਹ ਦਿੱਤੇ ਜਾਂਦੇ ਨੇ। ਬਾਕੀ ਆਪਾਂ ਕਾਰਾਂ ਦੀ ਗੱਲ ਕਰ ਰਹੇ ਹਾਂ, ਅੱਗੇ ਹੋਰ ਕਾਰਾਂ ਦੇਖਦੇ ਆ। ਕਾਰਾਂ ਦੇ ਮੇਲੇ 'ਚ ਆ, ਅਮਰਗੜ੍ਹ ਸ਼ਹਿਰ ਆ, ਲੁਧਿਆਣੇ ਤੋਂ ਮਲੇਰਕੋਟਲਾ ਰੋਡ ਦੇ ਉੱਤੇ ਆ। ਲੋਕੇਸ਼ਨ ਦੀ ਗੱਲ ਕਰਦੇ ਆ ਤੇ ਬਾਕੀ ਦੂਰੋਂ ਦੂਰੋਂ ਕਸਟਮਰ ਵੀ ਆਏ ਹੋਏ ਆ ਤੇ ਕਈ ਹੋਰ ਵੀਰ ਜੀ ਉਹਨਾਂ ਦੇ ਜੋ ਇਨ ਟੱਚ ਡੀਲਰ ਨੇ ਜਿਹੜੇ ਬਾਕੀ ਇਹਨਾਂ ਦੇ ਆਊਟਲੈਟਸ ਦੇ ਵਿੱਚ ਇਹਨਾਂ ਦੇ ਨਾਲ ਕੰਮ ਕਰਦੇ ਆ ਜਾਂ ਇਹਨਾਂ ਤੋਂ ਬਿਨਾਂ ਵੀ, ਉਹ ਵੀ ਆਪਣੀਆਂ ਕਾਰਾਂ ਲੈ ਕੇ ਆਏ ਹੋਏ ਆ। ਹਰ ਤਰ੍ਹਾਂ ਦੀ, ਹਰ ਸੈਗਮੈਂਟ ਦੀ ਗੱਡੀ ਇੱਥੇ ਅਵੇਲੇਬਲ ਆ। ਜਿਵੇਂ ਆਪਾਂ ਇਹ ਆਲਟੋ ਦੇਖ ਰਹੇ ਆ, PB 48 number, silver colour, 1,20,000 ਰੁਪਏ ਦੀ ਆਲਟੋ ਆ। ਵੀਰ ਜੀ ਉਹਨਾਂ ਕੋਲੇ ਨਾ ਮੈਂ ਸਪੈਸ਼ਲ ਇਹ ਗੱਲ ਕੀਤੀ ਸੀ ਵੀ ਕੋਈ ਨਾ ਕੋਈ ਅਜਿਹੀ ਗੱਡੀ ਸਾਨੂੰ ਜ਼ਰੂਰ ਦੱਸਿਓ, ਜੇ ਕਿਸੇ ਨੇ ਪਹਿਲੀ ਵਾਰੀ ਕਾਰ ਖਰੀਦਣੀ ਆ। ਬੜੇ ਸਾਰੇ ਸਵਾਲ ਹੁੰਦੇ ਆ, ਬੜਾ ਡਰ ਹੁੰਦਾ। ਹਰ ਗੱਡੀ ਦਾ ਹਰੇਕ ਮਾਡਲ, ਹਰੇਕ ਕਲਰ, ਅਪਡੇਟ ਵਰਜਨ, ਨਵੇਂ ਵਰਜਨ, ਪੁਰਾਣੇ, ਹਰ ਤਰ੍ਹਾਂ ਦੀਆਂ ਕਾਰਾਂ ਇੱਥੇ ਅਵੇਲੇਬਲ ਨੇ। ਜਿਵੇਂ ਆਪਾਂ ਆਹ ਕਾਰ ਦੇਖ ਰਹੇ ਸੀ ਆਲਟੋ, ਜਿਹੜਾ ਸਦਾਬਹਾਰ ਵਾਲਾ ਆਪਾਂ ਮਾਡਲ ਗਿਣਦੇ ਆ। ਕਾਫੀ ਸਮੇਂ ਤੋਂ ਇਹ ਰੋਡ ਦੇ ਉੱਤੇ ਵੀ ਆਪਾਂ ਦੇਖਦੇ ਆ, ਕਾਫੀ ਮਸ਼ਹੂਰ ਵੀ ਆ। ਬਿਲਕੁਲ ਹੀ ਇਹਦੇ ਨਾਲ ਆਲਟੋ K10 ਖੜੀ ਆ ਤੇ ਆਹ ਇਹਦਾ ਅਪਡੇਟ ਵਰਜਨ, ਜਿਹੜੀ ਨਵੀਂ ਆਲਟੋ K10 ਆ। ਇਹਦੀ ਵੀ ਡਿਟੇਲ ਸਾਰੀ ਇਹਨਾਂ ਨੇ ਉੱਪਰ ਲਿਖੀ ਆ। 2016 ਮਾਡਲ ਆਲਟੋ ਆ ਤੇ ਲਗਭਗ 25, 25,500 ਕਿਲੋਮੀਟਰ ਚੱਲੀ ਆ, 2,85,000 ਰੁਪਏ ਰੇਟ ਆ। ਜੋ ਕੰਡੀਸ਼ਨ, ਜਿਵੇਂ ਦੀ ਕੰਡੀਸ਼ਨ ਆਪਾਂ ਨੂੰ ਦਿਖਦੀ ਆ, ਬਿਲਕੁਲ ਉਸੇ ਤਰ੍ਹਾਂ ਦੀ ਐਜ਼ it is ਆ। ਅਮਰਗੜ੍ਹ ਕਾਰ ਬਾਜ਼ਾਰ ਚ ਆ ਸੱਜਣੋ, ਜਿਹੜਾ ਹਰ ਮਹੀਨੇ ਦੇ ਦੂਜੇ ਐਤਵਾਰ ਨੂੰ ਇੱਥੇ ਲੱਗਦਾ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗ ਰਹੀ ਹੋਊਗੀ। ਚੈਨਲ ਤੇ ਨਵੇਂ ਹੋ ਤਾਂ ਯਾਰ ਸਬਸਕ੍ਰਾਈਬ ਜ਼ਰੂਰ ਕਰ ਲਿਓ, Like ਕਰਿਓ। ਵੈਸੇ ਅਜੇ ਤੱਕ ਤੁਸੀਂ ਆਪਣੇ ਚੈਨਲ ਤੇ ਕੋਈ ਇਦਾਂ ਦੀ ਵੀਡੀਓ ਨਹੀਂ ਦੇਖੀ ਹੋਣੀ, ਪਰ ਇਹ ਵੀ ਸਮਾਜ ਦਾ ਇੱਕ ਜ਼ਰੂਰੀ ਪਾਰਟ ਬਣ ਗਿਆ ਯੂਜ਼ਡ ਕਾਰਾਂ, ਕਿਉਂਕਿ ਹਰ ਇੱਕ ਵਿਅਕਤੀ ਦੀ ਪਹੁੰਚ ਨਹੀਂ ਹੁੰਦੀ ਨਵੀਂ ਕਾਰ ਖਰੀਦਣ ਦੀ। ਆਪਾਂ ਯੂਜ਼ਡ ਕਾਰਾਂ ਦੇ ਵਿੱਚੋਂ ਵੀ ਚੰਗੀਆਂ ਕਾਰਾਂ ਖਰੀਦ ਸਕਦੇ ਹਾਂ, ਲੈ ਸਕਦੇ ਹਾਂ ਬਿਨਾਂ ਕਿਸੇ ਝਿਜਕ ਤੋਂ, ਕਿਉਂਕਿ ਬਾਈ ਜੀ ਉਹਨਾਂ ਕੋਲ ਡਿਟੇਲ ਇੰਨੀ ਜਿਹੜੀ ਸਾਫ਼ ਆ ਉਹ ਰੱਖੀ ਗਈ ਆ। ਆਲਟੋਆਂ ਦੀ ਗੱਲ ਕਰਦੇ ਸੀ, ਆਹ ਲਾਈਨ 'ਚ ਆਲਟੋ ਹੀ ਆਲਟੋ ਖੜੀਆਂ ਪਿੱਛੇ ਤੱਕ, ਸਵਿਫਟ, ਆਲਟੋਜ਼ ਤੇ ਇੱਕ ਆ ਗੱਡੀ ਕਾਫੀ ਜਿਹੜੀ ਦੇਖਦੇ ਵੀ ਆ ਲੋਕ, ਪਸੰਦ ਵੀ ਆਉਂਦੀ ਆ, ਟਿਆਗੋ 2018 ਮਾਡਲ। ਇਹ ਸਪੈਸ਼ਲ ਸਾਡੇ ਇੱਕ ਵੀਰ ਦੀ ਡਿਮਾਂਡ ਤੇ ਆਪਾਂ ਗੱਡੀ ਇਹ ਕੈਪਚਰ ਕਰਨੀ ਆ। 2018 ਮਾਡਲ ਟਿਆਗੋ ਆ ਬਈ, ਧਿਆਨ ਨਾਲ ਦੇਖ ਲਈ, 90,000 ਕਿਲੋਮੀਟਰ ਚੱਲੀ ਹੋਈ ਆ, 3,40,000 ਰੁਪਏ ਦੀ ਡਿਮਾਂਡ ਆ। ਬਾਕੀ ਵੀਰ ਜੀ ਹੋਣੀ ਕਹਿੰਦੇ ਸੀ ਵੀ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ ਤਾਂ ਆਪਾਂ ਉਹਨੂੰ ਹੋਰ ਵੀ ਮਾਣ ਤਾਣ ਜ਼ਰੂਰ ਕਰਾਂਗੇ। ਬਿਲਕੁਲ ਸਾਫ਼ ਸੁਥਰੀ ਗੱਡੀ ਆ, ਚੰਗੀ ਤਰ੍ਹਾਂ ਦੇਖਦੇ ਆ, ਸਿਲਵਰ ਰੰਗ ਦੀ ਆ ਤੇ ਨੰਬਰ ਇਹਦਾ ਹੈਗਾ ਏ PB 65 Mohali ਦਾ ਲੋਕਲ ਨੰਬਰ, ਬਾਹਰ ਦੇ ਨੰਬਰ, ਹਰਿਆਣੇ ਦੇ, ਹਿਮਾਚਲ ਦੇ, ਹਰ ਸਟੇਟ ਦੇ, ਹਰ ਜ਼ਿਲ੍ਹਿਆਂ ਦੇ ਨੰਬਰ ਇੱਥੇ ਕਾਰ ਬਾਜ਼ਾਰ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੇ ਆ ਕਾਰਾਂ ਦੇ। ਆਪਣੇ ਕਈ ਮਿੱਤਰਾਂ ਦੀ ਚੁਆਇਸ ਹੁੰਦੀ ਆ ਵੀ ਆਪਾਂ ਨੇ XUV ਲੈਣੀ ਆ, ਜਿਹੜਾ ਪਹਿਲਾ ਮਾਡਲ ਆਉਂਦਾ ਸੀ 7 ਸੀਟਰ ਦੇ ਵਿੱਚ। ਤੁਹਾਡੀ ਵੀਡੀਓ ਸਕਰੀਨ ਤੇ ਆ, ਸਿਲਵਰ ਕਲਰ ਆ ਤੇ ਇਹ ਗੱਡੀ ਦੀ ਡਿਟੇਲ ਕੁਛ ਇਸ ਤਰ੍ਹਾਂ, XUV 500 ਇਹਦਾ ਮਾਡਲ ਆ, 1 ਲੱਖ ਕਿਲੋਮੀਟਰ ਚੱਲੀ ਹੋਈ ਆ, 4,80,000 ਰੁਪਏ ਦੀ ਸਿਰਫ ਗੱਡੀ ਆ। ਤੁਹਾਡੀ ਵੀਡੀਓ ਸਕਰੀਨ ਤੇ ਆ। ਇਸ ਤਰ੍ਹਾਂ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਕਾਰਾਂ ਆਪਾਂ ਨੂੰ ਇੱਥੇ ਕਾਰ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਬਿਲਕੁਲ ਹੀ ਇਹਦੇ ਨਾਲ ਵਰਨਾ, i20, Ritz, Swift, Celerio, ਸਾਰੀਆਂ ਹੀ ਕਾਰਾਂ ਆਪਾਂ ਨੂੰ ਮਿਲਦੀਆਂ ਨੇ। ਇੱਕ ਰਿਟਸ ਜ਼ਰੂਰ ਦੇਖਾਂਗੇ ਕਿਉਂਕਿ ਆਪਾਂ ਕਈ ਸਾਲਾਂ ਤੋਂ ਪਿਛਲਿਆਂ ਤੋਂ ਰਿਟਸ ਚਲਾ ਰਹੇ ਹਾਂ। ਬਹੁਤ ਸੋਹਣੀ ਗੱਡੀ ਆ, ਬਹੁਤ ਵਧੀਆ ਪਰਫਾਰਮੈਂਸ ਆ। ਇੱਥੇ 2011 ਮਾਡਲ ਖੜੀ ਆ ਜੀ, 1 ਲੱਖ ਕਿਲੋਮੀਟਰ ਚੱਲੀ ਹੋਈ ਆ, ਸਿਰਫ 2,35,000 ਰੁਪਏ ਦੀ ਆ। ਬਹੁਤ ਸੋਹਣੀ ਗੱਡੀ ਆ, ਸੈਕੰਡ ਓਨਰ ਆ, PB 10 ਲੁਧਿਆਣੇ ਦਾ ਨੰਬਰ ਆ, ਵਾਈਟ ਕਲਰ ਆ, ਸਾਫ ਸੁਥਰੀ ਚੰਗੀ ਕਾਰ ਆ। ਲਓ, ਤੁਹਾਡੀ video ਸਕਰੀਨ ਤੇ ਆ। ਇਸ ਤਰ੍ਹਾਂ ਦੀਆਂ ਕਾਰਾਂ ਆਪਾਂ ਨੂੰ ਇੱਥੇ ਅਮਰਗੜ੍ਹ ਕਾਰ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਅੱਗੇ ਕਾਰਾਂ ਦੇਖਦੇ ਦੇਖਦੇ ਆਪਾਂ ਪਹੁੰਚ ਗਏ ਵੈਗਨਆਰ ਕੋਲ। PB 13, ਇਹ ਸੈਕੰਡ ਓਨਰ ਆ, 2,15,000 ਰੁਪਏ ਇਹ ਗੱਡੀ ਦੀ ਡਿਮਾਂਡ ਆ, 2012 ਮਾਡਲ ਆ।
674 ਨੰਬਰ ਜੀ।
ਬਹੁਤ ਸੋਹਣੀ ਗੱਡੀ ਆ। ਗੱਡੀਆਂ ਤਾਂ ਸਾਰੀਆਂ ਹੀ ਖੈਰ ਸੋਹਣੀਆਂ ਖੜੀਆਂ ਨੇ, ਪਰ ਇਹ ਛੋਟੀ ਗੱਡੀ ਜੇ ਕਿਸੇ ਨੇ ਪਹਿਲੀ ਵਾਰੀ ਖਰੀਦਣੀ ਆ ਜਾਂ ਵੈਗਨਆਰ ਹੀ ਪਸੰਦ ਆ। ਤੇ ਕੁਛ ਅੱਗੇ ਡਸਟਰ, ਇਹ ਵੀ ਕਾਫੀ ਡਿਮਾਂਡਿੰਗ 'ਚ ਰਹਿੰਦੀ ਆ ਗੱਡੀ। ਨੰਬਰ ਵੀ ਸੋਹਣੇ ਨੇ ਖੈਰ ਗੱਡੀਆਂ ਦੇ ਕਈ ਵਿੱਚ ਵਿੱਚ ਜਿਹੜੇ ਲੱਗੇ ਹੋਏ ਆ, ਜਿਵੇਂ ਹੁਣ ਇਹ 2012 ਮਾਡਲ ਆ, 3,20,000 ਰੁਪਏ ਦੀ ਆ, ਡੀਜ਼ਲ। ਇਸ ਤਰ੍ਹਾਂ ਦੀਆਂ ਕਾਰਾਂ ਇੱਥੇ ਅਮਰਗੜ੍ਹ ਕਾਰ ਮੇਲੇ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਤੇ ਉਧਰ ਡਰਾ ਵਾਲਾ ਕੰਮ ਚੱਲ ਰਿਹਾ ਜੋਰਾਂ ਤੇ। ਬਾਕੀ ਕਾਰਾਂ ਦੇਖਦੇ ਦੇਖਦੇ ਆਪਾਂ ਇੱਕ ਇਹ ਗੱਡੀ ਕੋਲੇ ਪਹੁੰਚੇ ਆ, ਰੈੱਡ ਕਲਰ ਆ, i20 sports ਆ, 2018 ਮਾਡਲ ਆ ਤੇ 4,50,000 ਰੁਪਏ ਗੱਡੀ ਦੀ ਡਿਮਾਂਡ ਆ। ਲਓ, ਤੁਹਾਡੀ video ਸਕਰੀਨ ਤੇ ਆ, ਦੇਖੋ। ਸਾਰੀਆਂ ਹੀ ਕਾਰਾਂ ਜਿਹੜੀਆਂ ਆਪਾਂ ਚੱਲਦੀਆਂ ਦੇਖਦੇ ਆ ਰੋਡ ਦੇ ਉੱਤੇ ਟ੍ਰੈਂਡਿੰਗ ਦੇ ਵਿੱਚ, ਟਾਟਾ ਦੀਆਂ, ਮਰੂਤੀ ਦੀਆਂ, ਸ਼ੈਵਰਲੈਟ ਦੀਆਂ, ਫੋਰਡ ਦੀਆਂ, ਮਹਿੰਦਰਾ ਦੀਆਂ, ਖਾਸ ਕਰਕੇ ਜਿਵੇਂ ਸਕਾਰਪੀਓ ਦਾ ਅੱਜ ਕੱਲ ਬਹੁਤ ਕਰੇਜ਼ ਆ, ਸਾਰੀਆਂ ਕਾਰਾਂ ਆਪਾਂ ਨੂੰ ਇੱਥੇ ਖੜੀਆਂ ਮਿਲਦੀਆਂ ਵਧੀਆ ਤੇ ਚੰਗੀਆਂ। ਬਰੀਜ਼ਾ ਦੀ ਜਿਵੇਂ ਆਪਾਂ ਗੱਲ ਕਰਦੇ ਸੀ, ਕੋਈ ਦੇਖੀ ਨਹੀਂ ਸੀ ਕਿ ਬਰੀਜ਼ਾ ਇੱਥੇ ਫਸਟ ਓਨਰ ਖੜੀ ਆ, 1 ਲੱਖ ਕਿਲੋਮੀਟਰ ਚੱਲੀ ਹੋਈ, 770 ਇਹਦਾ ਲਿਖਿਆ ਹੋਇਆ, 2018 ਮਾਡਲ ZDI, ਅਲਾਏ ਲੂਏ ਟਾਇਰ ਸਾਰੇ ਲੱਗੇ ਹੋਏ ਆ। ਤੇ ਇਹਦੇ ਨਾਲ ਵੀ ਇੱਕ ਸਕਾਰਪੀਓ ਖੜੀ ਆ ਅਗਲੇ ਬੰਨੇ। ਇਹ ਹੈਗੀ ਆ 2015 ਮਾਡਲ SX Plus, 1 lakh kilometre ਚੱਲੀ ਹੋਈ, ਸਿਰਫ 7.5 ਲੱਖ ਰੁਪਏ ਦੀ। ਇਹ ਚ ਵੀ ਅਲਾਏ ਟਾਇਰ, ਸਾਰੀ ਗੱਡੀ ਵਧੀਆ ਤੇ ਨੰਬਰ ਵਗੈਰਾ ਲਾ ਕੇ ਦੇਣ ਦੀ ਵੀ ਫੈਸਿਲਿਟੀ ਹੈਗੀ ਆ ਵੀਰ ਉਹਨਾਂ ਕੋਲ। ਅਗਲੇ ਬੰਨੇ ਚੱਲਦੇ ਆ, ਸਵਿਫਟ, ਬਰੀਜ਼ਾ, ਸਾਰੀਆਂ ਗੱਡੀਆਂ ਹਰ ਤਰ੍ਹਾਂ ਦੀਆਂ, ਹਰ ਸੈਗਮੈਂਟਸ ਦੀਆਂ ਇਸ ਕਾਰ ਬਾਜ਼ਾਰ ਦੇ ਵਿੱਚ ਆਪਾਂ ਨੂੰ ਲੱਗੀਆਂ ਹੋਈਆਂ ਦਿਖਦੀਆਂ ਨੇ। ਇੱਕ ਸਾਹਮਣੇ ਵਾਲੇ ਪਾਸੇ ਰਿਟਸ ਗੱਡੀ ਹੋਰ ਆ, ਆਪਾਂ ਉਹ ਵੀ ਦੇਖੀਏ। ਤੇ ਬਾਕੀ ਬਾਈ ਉਹਨਾਂ ਵੱਲੋਂ ਇੱਥੇ ਲੰਚ ਦਾ ਵੀ ਪ੍ਰਬੰਧ ਹੁੰਦਾ, ਜਿਵੇਂ ਆਪਾਂ ਦੂਰੋਂ ਆਉਂਦੇ ਆ ਹਨਾ, ਤਾਂ ਆਪਾਂ ਲੰਚ ਵਗੈਰਾ ਵੀ ਇੱਥੇ ਕਰ ਸਕਦੇ ਆ, ਉਹ ਕਰਵਾਉਂਦੇ ਆ, ਰੋਟੀ ਪਾਣੀ ਛਕਾਉਂਦੇ ਆ। ਤੇ ਇੱਕ ਆ ਰਿਟਸ PB 10, ਇਹ ਵੀ ਗੱਡੀ ਇੱਥੇ ਬਹੁਤ ਸੋਹਣੀ ਇੱਥੇ ਲਾਈ ਹੋਈ ਸੀ ਬਾਈ ਉਹਨਾਂ ਨੇ, ਪਰ ਇਹਦੀ ਫਿਲਹਾਲ ਡਿਟੇਲ ਇਹਦੇ ਉੱਤੇ ਲੱਗੀ ਨਹੀਂ ਹੋਈ ਕਿਉਂਕਿ ਹੋ ਸਕਦਾ ਲਾਹ ਲਈ ਹੋਵੇ ਜਾਂ ਅਗਲੇ ਪਾਸੇ ਕਾਊਂਟਰ ਤੇ ਚਲੇ ਗਈ ਹੋਵੇ। ਇਸ ਤਰ੍ਹਾਂ ਦੀਆਂ ਵਧੀਆ ਸਾਫ ਸੁਥਰੀਆਂ ਗੱਡੀਆਂ ਇੱਥੇ ਖੜੀਆਂ ਅਮਰਗੜ੍ਹ ਕਾਰ ਬਾਜ਼ਾਰ 'ਚ। ਤੇ ਇੱਧਰ ਇੱਕ ਰਿਟਸ ਹੋਰ 2015 ਮਾਡਲ, 345 VDI, ਅਲਾਏ ਟਾਇਰ ਬਿਲਕੁਲ ਵਧੀਆ ਹਾਲਤ ਦੇ ਵਿੱਚ, ਉਹਦੇ ਨਾਲ ਇੱਕ ਹੋਰ ਰਿਟਜ਼। ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ, ਲਗਭਗ ਹਰੇਕ ਸੈਗਮੈਂਟ ਦੀ ਹਰੇਕ ਗੱਡੀ ਆਪਾਂ ਨੂੰ ਇੱਥੇ ਅਵੇਲੇਬਲ ਮਿਲ ਜਾਂਦੀ ਆ। ਜਿਹੜੇ ਬੰਦੇ ਨੂੰ ਵੀ ਜਿਹੜੀ ਵੀ ਗੱਡੀ ਚਾਹੀਦੀ ਆ, ਜਿਹੜੀ ਵੀ ਪਸੰਦ ਆ, ਉਸ ਤਰ੍ਹਾਂ ਦੀ ਗੱਡੀ ਤੁਸੀਂ ਇੱਥੋਂ ਆ ਕੇ ਲਿਜਾ ਸਕਦੇ ਹੋ। ਬਾਕੀ ਇਹ ਸੀ ਪੂਰੀ video ਧੂਰੀ ਕਾਰ ਬਾਜ਼ਾਰ, ਜਿਹੜਾ ਕਿ ਅਮਰਗੜ੍ਹ ਦੇ ਵਿੱਚ ਲੱਗਦਾ। ਅਮਰਗੜ੍ਹ ਕਾਰ ਮੇਲਾ ਕਹਿ ਲਈਏ ਜਾਂ ਧੂਰੀ ਕਾਰ ਬਾਜ਼ਾਰ ਕਹਿ ਲਈਏ। ਉਮੀਦ ਕਰਦਾ ਤੁਹਾਨੂੰ ਇਹ video ਚੰਗੀ ਲੱਗੀ ਹੋਊਗੀ। ਇੱਥੇ ਤੱਕ video ਨੂੰ ਦੇਖ ਚੁੱਕੇ ਹੋ ਤਾਂ Like ਕਰਿਓ, channel ਨੂੰ Subscribe ਕਰਿਓ, video ਨੂੰ Share ਵੀ ਕਰਿਓ। ਜਿਹਨੂੰ ਸੈਕੰਡ ਹੈਂਡ ਗੱਡੀ ਦੀ ਲੋੜ ਆ, ਇੱਥੇ ਆ ਕੇ ਬਾਈ ਜੀ ਉਹਨਾਂ ਤੋਂ ਹਰ ਮਹੀਨੇ ਦੇ ਦੂਜੇ ਐਤਵਾਰ ਨੂੰ ਲੈ ਆ ਸਕਦਾ। ਬਾਕੀ ਜੇ ਕੋਈ ਲਫ਼ਜ਼ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ। ਮਿਲਦੇ ਹਾਂ ਜਲਦੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਬਣੇ ਰਹੋ ਆਪਣੇ channel ਨਾਲ। Video ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।